ਫਿਲੌਰ ਦੇ ਸ਼ੇਰ ਸ਼ਾਹ ਸੂਰੀ ਮਾਰਗ ਤੇ ਸਥਿਤ ਦਰਬਾਰ ਮਈਆ ਭਗਵਾਨ ਜੀ ਨੂੰ ਜਾਣ ਵਾਲੇ ਰਸਤੇ ਵਿੱਚ ਪੈਂਦੇ ਪੁਲ ਹੇਠਾਂ ਪਿੰਡ ਰਾਮਗੜ੍ਹ ਦੇ ਲੰਬੇ ਸਮੇਂ ਤੋਂ ਚੱਲ ਰਹੇ ਗੰਦੇ ਪਾਣੀ ਦੇ ਕਾਰਨ ਰਾਹਗੀਰਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪਹਿਲਾਂ ਵੀ ਪਾਣੀ ਦੇ ਸੜਕ ਵਿਚਕਾਰ ਖੜੇ ਹੋਣ ਕਾਰਨ ਸੜਕ ਵਿਚਕਾਰ ਕਈ ਵੱਡੇ ਵੱਡੇ ਟੋਏ ਪੈ ਗਏ ਸਨ, ਜਿਸ ਕਾਰਨ ਰੋਜ਼ਾਨਾ ਕਈ ਹਾਦਸੇ ਹੁੰਦੇ ਸਨ। ਦੋ ਪਹੀਆ ਵਾਹਨ ਚਾਲਕਾਂ ਨੂੰ ਡਿੱਗਣ ਕਾਰਨ ਰੋਜ਼ਾਨਾ ਸੱਟਾਂ ਵੱਜਦੀਆਂ ਸਨ। ਪਹਿਲਾਂ ਤਾਂ ਇਸ ਸਮੱਸਿਆ ਦਾ ਹੱਲ ਹੋ ਗਿਆ ਸੀ, ਪਰ ਮੁੜ ਫਿਰ ਸਮੱਸਿਆ ਨਾਲ ਰਾਹਗੀਰ ਜੂਝ ਰਹੇ ਹਨ। ਸੂਬੇ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਗੱਲ ਕਰੀਏ ਤਾਂ ਹਾਲੇ ਤੱਕ ਵੀ ਸਰਕਾਰ ਵੱਲੋਂ ਪੁਲ ਹੇਠਾਂ ਖੜੇ ਗੰਦੇ ਪਾਣੀ ਦੀ ਨਿਕਾਸੀ ਦੇ ਕੋਈ ਪੁਖਤਾ ਪ੍ਰਬੰਧ ਨਹੀਂ ਕੀਤੇ ਗਏ ਹਨ। ਜੇਕਰ ਅਜਿਹਾ ਚੱਲਦਾ ਰਿਹਾ ਤਾਂ ਆਉਣ ਵਾਲੇ ਸਮੇਂ ਵਿੱਚ ਪਾਣੀ ਦੀ ਮਾਰ ਨਾਲ ਪੁਲ ਹੇਠਾਂ ਤੋਂ ਮਿੱਟੀ ਖਿਸਕਣੀ ਸ਼ੁਰੂ ਹੋ ਜਾਵੇਗੀ, ਜਿਸ ਕਾਰਨ ਪੁਲ ਦੇ ਧੱਸਣ ਦਾ ਖਤਰਾ ਹੋ ਸਕਦਾ ਹੈ। ਪਰ ਕੁੰਭਕਰਨੀ ਨੀਂਦ ਸੁੱਤੇ ਪ੍ਰਸ਼ਾਸਨਿਕ ਅਧਿਕਾਰੀ ਆਪਣੇ ਦਫ਼ਤਰਾਂ ਵਿੱਚ ਏਅਰ ਕੰਡੀਸ਼ਨ ਦੀ ਠੰਡੀ ਹਵਾ ਲੈ ਕੇ ਆਰਾਮ ਫਰਮਾ ਰਹੇ ਹਨ। ਹਾਲੇ ਤੱਕ ਵੀ ਉਹਨਾਂ ਵੱਲੋਂ ਕੋਈ ਕਾਰਵਾਈ ਅਮਲ ਵਿੱਚ ਨਹੀਂ ਲਿਆਂਦੀ ਗਈ ਹੈ। ਜੇਕਰ ਅਜਿਹਾ ਹੀ ਚੱਲਦਾ ਰਿਹਾ ਤਾਂ ਹੋ ਸਕਦਾ ਮਜਬੂਰਨ ਰੋਜ਼ਾਨਾ ਲੰਘਣ ਵਾਲੇ ਰਾਹਗੀਰਾਂ ਅਤੇ ਮਈਆ ਭਗਵਾਨ ਦਰਬਾਰ ਦੇ ਉਪਾਸਕਾਂ ਵੱਲੋਂ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਦਫ਼ਤਰ ਦਾ ਘਿਰਾਓ ਕਰਕੇ ਧਰਨਾ ਪ੍ਰਦਰਸ਼ਨ ਕਰਨਾ ਪੈ ਜਾਵੇ। ਦੱਸਣਯੋਗ ਹੈ ਕਿ ਪ੍ਰਸ਼ਾਸਨਿਕ ਅਧਿਕਾਰੀਆਂ ਇਸ ਮਾਮਲੇ ਵਿੱਚ ਕੋਈ ਸਪਸ਼ਟ ਜਵਾਬ ਅੱਜ ਤੱਕ ਵੀ ਨਹੀਂ ਦੇ ਰਹੇ ਹਨ। ਲੋਕਾਂ ਦਾ ਕਹਿਣਾ ਹੈ ਕਿ ਮੌਜੂਦਾ ਆਪ ਸਰਕਾਰ ਦੇ ਵਿਕਾਸ ਕਾਰਜਾਂ ਤੇ ਝਾਤ ਮਾਰ ਕੇ ਦੇਖਿਆ ਜਾਵੇ ਤਾਂ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਵਿੱਚ ਸ਼ਰਾਬ ਦੇ ਠੇਕਿਆਂ ਦਾ ਵੱਧ ਵਿਕਾਸ ਉੱਭਰ ਕੇ ਸਾਹਮਣੇ ਆਇਆ ਹੈ, ਜਦਕਿ ਹੋਰ ਵਿਕਾਸ ਕਾਰਜਾਂ ਦੀ ਰੇਸ਼ੋ ਸਿਰਫ ਸਿਫਰ ਹੀ ਹੈ। ਹੁਣ ਦੇਖਣਾ ਹੈ ਕਿ ਸਰਕਾਰ ਕਿੰਨੇ ਸਮੇਂ ਅੰਦਰ ਗੰਦੇ ਪਾਣੀ ਦੀ ਨਿਕਾਸੀ ਦਾ ਮੁਕੰਮਲ ਹੱਲ ਕਰਾਉਂਦੀ ਹੈ। ਫਿਲੌਰ ਤੋਂ Phillaur Tv ਲਈ ਸੰਦੀਪ ਪਟਿਆਰਾ ਦੀ ਰਿਪੋਰਟ।
ਭਾਜੀ, ਮੇਰਾ ਨਾਮ ਗੁਰਦੇਵ ਸਿੰਘ ਆ।
ਭਾਈ, ਤੁਸੀਂ ਮਈਆ ਸਰਕਾਰ ਦੇ ਮੱਥਾ ਟੇਕਣ ਆਏ, ਰਾਹ ਦੇ ਵਿੱਚ ਪਾਣੀ ਬਹੁਤ ਖੜਾ, ਕਿੱਦਾਂ ਦੇਖਦੇ ਆ ਭਾਜੀ? ਦੂਰੋਂ ਸੰਗਤ ਆ ਜਿਹੜੀ ਇੱਥੇ ਨਤਮਸਤਕ ਹੋਣਾ।
ਭਾਜੀ, ਬਹੁਤ ਦੂਰ ਦੂਰ ਤੋਂ ਇੱਥੇ ਸੰਗਤ ਆਉਂਦੀ ਆ, ਉਹਨਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਜੇ ਆਪਾਂ ਪੈਦਲ ਵੀ ਨਾ ਦੇਖੀਏ, ਆਪਣੇ ਕੋਲ ਪੈਦਲ ਨਹੀਂ ਲੰਘਿਆ ਜਾ ਰਿਹਾ। ਪੈਦਲ ਲੰਘਦੇ ਆ ਤਾਂ ਪੈਰ ਖਰਾਬ ਹੁੰਦੇ ਆ। ਕੋਲ ਭਾਜੀ ਸਕੂਲ ਪੈਂਦਾ, ਉਹਨੂੰ ਵੀ ਬਹੁਤ ਜ਼ਿਆਦਾ ਸਮੱਸਿਆ ਵਾ। ਕੋਈ ਵੀ ਵਹੀਕਲ ਲੰਘਦਾ, ਸਾਧਨ ਲੰਘਦਾ, ਉਹਨੂੰ ਬਹੁਤ ਜ਼ਿਆਦਾ ਦਿੱਕਤ ਆ। ਅਤੇ ਮਈਆ ਦਰਬਾਰ ਦੇ ਤੁਸੀਂ ਵੀ ਦੇਖ ਹੀ ਰਹੇ ਆ ਵੀ ਕਿੰਨੀ ਸੰਗਤ ਆ ਰਹੀ ਆ, ਉਹ ਲੰਘਦੀ ਆ ਅਤੇ ਬਹੁਤ ਜ਼ਿਆਦਾ ਮਾੜਾ ਹਾਲ ਆ। ਇਹ ਸਰਕਾਰ ਅੱਗੇ ਅਪੀਲ ਆ ਵੀ ਇਹ 'ਤੇ ਗੌਰ ਕੀਤੀ ਜਾਵੇ। ਸਾਡੇ ਚੰਨੀ ਸਾਹਿਬ ਆ, ਉਹਨਾਂ ਨੂੰ ਵੀ ਬੇਨਤੀ ਆ ਵੀ ਇੱਧਰ ਵੀ ਕਿਤੇ ਮਈਆ ਸਰਕਾਰ ਦੇ ਵੀ ਗੇੜਾ ਮਾਰਨ, ਥੱਲੇ ਦੇਖਣ ਪੁਲ ਦੇ ਕੀ ਹਾਲ ਆ। ਬਹੁਤ ਜ਼ਿਆਦਾ ਮਾੜਾ ਹਾਲ ਆ ਭਾਜੀ।
ਭਾਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਮਈਆ ਭਗਵਾਨ ਦੀ। ਇਹ ਜਿਹੜੀ ਆਪਾਂ ਗੱਲ ਕਰ ਰਹੇ ਹਾਂ, ਇਹ ਪਾਣੀ ਦਾ ਮਸਲਾ ਇਹ ਅੱਜ ਤੋਂ ਨਹੀਂ, ਪਿਛਲੇ ਦੋ ਤਿੰਨ ਸਾਲਾਂ ਤੋਂ ਹੈ। ਜੇ ਆਪਾਂ ਮੂੰਹੋਂ ਗੱਲ ਕਰੀਏ ਤਾਂ ਗੱਲ ਵੱਡੀ ਬਣ ਜਾਂਦੀ। ਤੁਸੀਂ ਆਪ ਥੋੜ੍ਹਾ ਜਿਹਾ ਮਾੜਾ ਜਿਹਾ ਦਿਖਾਓ ਸਾਰਿਆਂ ਨੂੰ ਕਿ ਪਾਣੀ ਜਿਹੜਾ ਇਹ ਪਹਿਲਾਂ ਤਾਂ ਇਹ ਪਾਣੀ ਨੇ ਪਿਛਲੇ ਪਾਸੋਂ ਸੜਕ ਤੋੜਤੀ ਸੀ। ਉਸ ਤੋਂ ਬਾਅਦ ਬਹੁਤ ਸਾਰੀਆਂ ਐਪਲੀਕੇਸ਼ਨਾਂ, ਬਹੁਤ ਸਾਰੀਆਂ ਬੇਨਤੀਆਂ ਤੋਂ ਬਾਅਦ ਉਹ ਸੜਕ ਬਣੀ ਹੈ ਤੇ ਉਸ ਤੋਂ ਬਾਅਦ ਫੇਰ ਤੁਸੀਂ ਦੇਖ ਸਕਦੇ ਹੋ ਕਿ ਇਹ ਪੰਜਾਬ ਹੀ ਨਹੀਂ, ਹਿੰਦੁਸਤਾਨ ਦਾ ਪ੍ਰਸਿੱਧ ਦਰਬਾਰ ਹੈ, ਜਿੱਥੇ ਕਿ ਪੂਰੇ ਪੰਜਾਬ ਦੇ ਵਿੱਚੋਂ ਇੱਕ ਵੀਰਵਾਰ ਹੀ ਨਹੀਂ ਕਹਿ ਸਕਦੇ, ਆਲ ਡੇ ਪੂਰੇ ਹਫਤੇ ਜਿੱਥੋਂ ਸੰਗਤ ਆਉਂਦੀ ਹੈ ਤੇ ਇੰਨਾ ਗੰਦਾ ਪਾਣੀ ਹੈ, ਕੋਈ ਮੋਟਰਸਾਈਕਲ ਤੇ ਕੋਈ ਗੱਡੀ ਤੇ ਕਿਸੇ ਵੀ ਤਰ੍ਹਾਂ ਆਉਂਦਾ ਹੈ ਤੇ ਸਾਰੀ ਸੰਗਤ ਨੂੰ ਇੰਨੀ ਪ੍ਰੋਬਲਮ ਆਉਂਦੀ ਤੇ ਪੈਦਲ ਲੰਘਣਾ ਜਿਹੜਾ ਬਿਲਕੁਲ ਨਾਮੁਮਕਿਨ ਦੇ ਬਰਾਬਰ ਹੈ, ਨਾਮੁਮਕਿਨ ਦੇ ਬਰਾਬਰ ਜਿਹੜਾ ਪੈਦਲ ਲੰਘਣਾ ਹੈ। ਤੇ ਤੁਸੀਂ ਇਹ ਵੀ ਜਾਣਦੇ ਹੋ ਕਿ ਥੋੜ੍ਹੇ ਹੀ ਸਮੇਂ ਤੱਕ ਜਿਹੜਾ ਮਈਆ ਭਗਵਾਨ ਜੀ ਦਾ ਸਾਲਾਨਾ ਮੇਲਾ ਵੀ ਆਉਣ ਵਾਲਾ, ਜਿਹਦੀ ਡੇਟ ਇਕੱਤੀ ਅਗਸਤ ਇੱਕ ਦੋ ਸਤੰਬਰ ਆ, ਤੇ ਜੇ ਐਦਾਂ ਹੀ ਪਾਣੀ ਖੜਾ ਰਿਹਾ, ਐਦਾਂ ਹੀ ਸੰਗਤ ਪਰੇਸ਼ਾਨ ਹੁੰਦੀ ਰਹੀ ਤੇ ਦੱਸੋ ਅਸੀਂ ਸੰਗਤ ਨੂੰ ਕਿੱਦਾਂ ਮਤਲਬ ਦਰਬਾਰ ਦੇ ਵਿੱਚ ਇਨਵਾਈਟ ਕਰਾਂਗੇ? ਤੇ ਅਸੀਂ Phillaur Tv ਦੇ ਮਾਧਿਅਮ ਦੇ ਨਾਲ ਇਹ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਪ੍ਰਸ਼ਾਸਨ ਕਿਉਂ ਸੁੱਤਾ ਪਿਆ, ਕਿਉਂਕਿ ਮੈਂ ਇੱਕ ਵਾਰੀ ਫਿਰ ਤੋਂ ਗੱਲ ਕਰਦਾ ਕਿ ਪੰਜਾਬ ਦਾ ਨਹੀਂ ਪੂਰੇ ਹਿੰਦੁਸਤਾਨ ਦਾ ਪ੍ਰਸਿੱਧ ਦਰਬਾਰ ਹੈ, ਜਿੱਥੇ ਸੰਗਤ ਇੰਨਾ ਪਰੇਸ਼ਾਨ ਹੁੰਦੀ ਹੈ ਤੇ ਅਸੀਂ ਐਪਲੀਕੇਸ਼ਨਾਂ ਦੇ ਦੇ ਥੱਕ ਗਏ ਆ, ਰੋਜ਼ ਕਦੇ ਕਿਸੇ ਕੋਲ ਕਦੇ ਕਿਸੇ ਕੋਲ ਅਸੀਂ ਜਾਂਦੇ ਆ।
ਅਸੀਂ ਐਪਲੀਕੇਸ਼ਨਾਂ ਦੇ ਦੇ ਥੱਕ ਗਏ ਆ ਡੀਓ ਨੂੰ ਵੀ,
ਤੇ ਇਹ ਵੀ ਨਹੀਂ ਗੱਲ ਕਿ ਰੋਡ ਕੋਈ ਆਮ ਹੈ, ਤੁਹਾਡੇ ਸਾਹਮਣੇ ਇੰਟਰਨੈਸ਼ਨਲ ਹਾਈਵੇ ਉੱਪਰੋਂ ਲੰਘਦਾ ਹੈ, ਪੁਲ ਹੈ, ਉਹ ਰੋਡ ਪਿੱਛੇ ਸਾਰਾ ਟੁੱਟ ਚੁੱਕਿਆ ਹੈ ਤੇ ਮਤਲਬ ਸੰਗਤ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ। ਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਜਿਹੜੀ ਸਾਡੀ ਇਹ ਗੱਲ ਹੈ ਇਹ Phillaur Tv ਦੇ ਮਾਧਿਅਮ ਦੇ ਨਾਲ ਹੀ ਜੇ ਉਹਨਾਂ ਤੱਕ ਪਹੁੰਚਦੀ ਹੈ ਤੇ ਬਹੁਤ ਵੱਡੀ ਗੱਲ ਹੈ। ਤੇ ਅਸੀਂ ਇੱਕ ਵਾਰੀ ਫਿਰ ਤੋਂ ਫਿਲੌਰ ਲਾਈਵ ਦਾ ਵੀ ਸ਼ੁਕਰਗੁਜ਼ਾਰ ਕਰਦੇ ਹਾਂ ਜਿਹੜੇ ਸਾਡੀ ਇਹ ਬੇਨਤੀ ਸੁਣਨ ਆਏ ਆ, ਸਾਡੀ ਜਿਹੜੀ ਗੱਲ ਹੈ ਜਿਹੜੀ ਉਹਨਾਂ ਪ੍ਰਸ਼ਾਸਨ ਦੇ ਸਾਹਮਣੇ ਰੱਖਣੀ ਹੈ ਤੇ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ।
ਪਿਛਲੇ ਤਿੰਨ ਸਾਲ ਤੋਂ ਭਾਜੀ ਕਿਹਨੂੰ ਕਿਹਨੂੰ ਐਪਲੀਕੇਸ਼ਨਾਂ ਦਿੱਤੀਆਂ?
ਰੋਡ ਵਾਲਿਆਂ ਦੇ ਤੇ ਨੈਸ਼ਨਲ ਹਾਈਵੇ ਵਾਲਿਆਂ ਬੀਡੀਓ ਸਾਹਿਬ ਨੂੰ ਤਾਂ ਪਤਾ ਨਹੀਂ ਕਿੰਨੀਆਂ ਕੁ ਐਪਲੀਕੇਸ਼ਨਾਂ ਦੇ ਚੁੱਕੇ ਆ, ਗੇੜਾ ਕੱਢ ਕੇ ਆ ਜਾਂਦੇ ਆ, ਹੋ ਗਿਆ ਹੋ ਗਿਆ, ਕੱਲ੍ਹ ਕਰ ਦਿਆਂਗੇ, ਅੱਜ ਕਰ ਦਿਆਂਗੇ।
ਨੈਸ਼ਨਲ ਹਾਈਵੇ ਵਾਲਿਆਂ
ਨਹੀਂ ਤਾਂ ਅਸੀਂ ਤਾਂ ਫਿਰ ਸਾਡਾ ਇਹੀ ਆ, ਜੇ ਮੇਲੇ ਤੋਂ ਪਹਿਲਾਂ ਨਾ ਹੋਇਆ ਤੇ ਅਸੀਂ ਬੀਡੀਓ ਸਾਹਿਬ ਦੇ ਬਾਹਰ ਗੇਟ ਨੂੰ ਲਾ ਕੇ ਦਰੀਆਂ ਵਿਛਾ ਕੇ ਬਹਿ ਜਾਂਗੇ ਬਾਹਰ। ਆਹ ਦੋ ਪਿੰਡ ਆ ਸਾਡੇ,
ਜਿੱਦਾਂ ਭਾਜੀ ਇੱਥੋਂ ਕਈ ਵਿਧਾਇਕ ਵੀ ਜਿੱਤੇ ਆ, ਕਈ ਮੈਂਬਰ ਪਾਰਲੀਮੈਂਟ, ਉਹਨਾਂ ਤੱਕ ਪਹੁੰਚ ਕੀਤੀ ਤੁਸੀਂ?
ਕਿਸੇ ਨੇ ਨਹੀਂ ਸੁਣੀ, ਸਾਰਿਆਂ ਨੂੰ ਕਿਹਾ ਹੋਇਆ ਆ,
ਸਾਡੇ ਐਮਐਲਏ ਮੌਜੂਦਾ ਇਸ ਫਿਲੌਰ ਸ਼ਹਿਰ ਦੇ ਆ, ਹਲਕਾ ਇੰਚਾਰਜ ਸਾਡੇ ਮੌਜੂਦਾ ਇਸ ਸ਼ਹਿਰ ਫਿਲੌਰ ਦੇ ਆ, ਬਹੁਤ ਨਾਮਵਰ ਸ਼ਖਸੀਅਤਾਂ ਜਿਹੜੀਆਂ ਸਿਰਫ ਵੋਟਾਂ ਦੇ ਟਾਈਮ ਉਹਨਾਂ ਨੂੰ ਦਰਬਾਰ ਯਾਦ ਆਉਂਦਾ ਹੈ ਕਿ ਇੱਥੇ ਵੀ ਤੁਹਾਡੀ ਕਿਰਪਾ ਦੇ ਨਾਲ ਹੀ ਅਸੀਂ ਬਣਨਾ ਆ, ਤੇ ਉਦੋਂ ਸਾਰਿਆਂ ਨੂੰ ਯਾਦ ਆਉਂਦਾ। ਤੇ ਅਸੀਂ ਉਹਨਾਂ ਨੂੰ ਇਹ ਕਹਿ ਰਹੇ ਆ ਕਿ ਪਿਛਲੇ ਤਿੰਨ ਸਾਲਾਂ ਤੋਂ ਉਹਨਾਂ ਨੂੰ ਇਹ ਕਿਉਂ ਨਹੀਂ ਯਾਦ ਆਉਂਦਾ ਕਿ ਦਰਬਾਰ ਦੇ ਮੂਹਰੇ ਗੰਦਾ ਪਾਣੀ ਖੜਾ ਹੈ, ਕਿ ਸੰਗਤ ਗੱਡੀ 'ਚ ਵੀ ਆਉਂਦੀ ਆ ਤੇ ਮੋਟਰਸਾਈਕਲਾਂ ਤੇ ਵੀ ਆਉਂਦੀ ਆ ਤੇ ਪੈਦਲ ਲੰਘਣਾ ਤੁਸੀਂ ਮਾੜਾ ਜਿਹਾ ਇੱਧਰ ਦਿਖਾਓ ਨਾ ਕਿ ਨਾਮੁਮਕਿਨ ਹੈ, ਪੈਦਲ ਲੰਘਣਾ ਬਿਲਕੁਲ ਨਾਮੁਮਕਿਨ ਹੈ।
ਪੈਦਲ ਨਹੀਂ ਲੰਘ ਸਕਦੇ।
ਤੇ ਅਸੀਂ ਜਿਹੜਾ ਪ੍ਰਸ਼ਾਸਨ ਉਹਨਾਂ ਨੂੰ ਬੇਨਤੀ ਕਰਦੇ ਹਾਂ ਤੇ ਜਿੰਨੇ ਵੀ ਪੋਲੀਟੀਸ਼ਨ ਹੈ ਜਿਹੜੇ ਇਸ ਡੀਟੀਓ ਸਾਹਿਬ ਜਿੰਨੇ ਵੀ ਇਸ ਦਰਬਾਰ ਤੇ ਜਾਂ ਐਮਪੀ ਕਹਿ ਲਵਾਂ ਮੈਂ, ਐਮਐਲਏ ਕਹਿ ਲਵਾਂ ਜਾਂ ਪ੍ਰਧਾਨ ਕਹਿ ਲਵਾਂ, ਤੇ ਸਾਰਿਆਂ ਨੂੰ ਬੇਨਤੀ ਆ ਕਿ ਇਹ ਜਿਹੜਾ ਇਸ ਗੱਲ ਤੇ ਗੌਰ ਕੀਤਾ ਜਾਵੇ, ਕਿਉਂਕਿ ਇੱਕ ਵਾਰੀ ਫਿਰ ਤੋਂ ਮੈਂ ਕਹਿ ਦਿੰਦਾ ਕਿ ਜਿਹੜਾ ਸਰਕਾਰ ਦਾ ਮੇਲਾ ਬਿਲਕੁਲ ਨਜ਼ਦੀਕ ਹੈ ਤੇ ਸਫਾਈ ਨੂੰ ਅਸੀਂ ਉਸ ਮੇਲੇ ਤੇ ਬਹੁਤ ਮੁੱਖ ਰੱਖਦੇ ਹਾਂ। ਤੇ ਇਹ ਜਿਹੜੀ ਦਰਬਾਰ ਦੀ ਐਂਟਰੀ ਦਾ ਗੇਟ ਹੈ, ਜੇ ਐਂਟਰੀ ਤੇ ਸਫਾਈ ਨਹੀਂ ਹੋਊਗੀ ਤੇ ਅਸੀਂ ਬਾਅਦ ਚੋਂ ਕੀ ਕਰਾਂਗੇ?